ਉਸੀ ਮੌਕੇ ਤੇ ਪਹੁੰਚੇ ਹਾਂ ਕੀ ਸਥਿਤੀ ਹੈ ਜੀ ਹੁਣ ਜੀ ਹਾਲਾਤ ਇਹਨਾਂ ਦੇ ਕਿ ਕੀ ਕੋਈ ਬਿਆਨ ਨਹੀਂ ਕੀਤਾ ਜਾ ਸਕਦਾ ਬੜਾ ਦੁਖਦਾਈ ਬੜਾ ਦਰਦਨਾਕ ਹਾਦਸਾ ਵਾਪਰਿਆ ਘਟੀ ਹੈਗੀ ਤੇ ਉਜਤੇ ਤੇ ਸਾਰੀ ਟੀਮਾਂ ਪਹੁੰਚੀ ਨਸੀ ਕਦੋਂ ਵੀ ਪਹੁੰਚੀ ਤੇ ਜਿੱਥੇ ਤੇ ਸਾਨੂੰ ਲੱਗਦਾ ਕਿ ਲੋਕ ਅਜੇ ਅੰਦਰ ਹੈਸ਼ ਵਿੱਚ ਹੈਗੇ ਆ ਅਸੀਂ ਟ੍ਰਾਂਸਫਰ ਕਰ ਰਹੇ ਹਾਂ ਸਿਓ ਹਸਪੀਟਲ ਸਿਓ ਹਸਪੀਟਲ ਲਈ ਕਾਫੀ ਅਸੀਂ ਕਰਦੇ ਪਰ ਗਿਣਤੀ ਸਾਡੇ ਕੋਲ ਹੈ ਨਹੀਂ ਕਿੰਨੇ ਖੋ ਗਿਆ ਨੇ ਪਰ ਇਹ ਹੈ ਕਿ ਇੱਕ ਟੈਂਕਰ ਦੇ ਵਜ੍ਹਾ ਨਾਲ ਹੀ ਇਹਦੇ ਜੋ ਕਹਿ ਰਹੇ ਲੋਕ ਕਿ ਮੋਟਰ ਲੱਗੀ ਕੋ ਗੱਡੀ ਵਿੱਚ ਵੱਜੀ ਆ ਕਿ ਉਹਨਾਂ ਐਕਸੀਡੈਂਟ ਹੋਇਆ ਤੇ ਉਹਦੇ ਕਰਕੇ ਜਿਹੜਾ ਬਲਾਸ ਹੋਇਆ ਬਹੁਤ ਵੱਡਾ ਬਲਾਸ ਹੋਇਆ ਉਹੀ ਜਿਹੜੀ ਗੈਸ ਲੀਕ ਹੋਈ ਸਾਰੇ ਪਾਸੇ ਕੀ ਕਹਿੰਦੇ ਉਹ ਦੁਕਾਨਾਂ ਨੂੰ ਜਾਂ ਕਿੱਥੇ ਵੀ ਰਹਿ ਹੈ ਸੀ ਜਿੱਥੇ ਵੀ ਉਥੇ ਅੱਗ ਫੈਲ ਗਈ ਹੈਗੀ ਆ ਤੇ ਸਾਰੀ ਟੀਮਾਂ ਅਸੀਂ ਫੁਰ ਪਹੁੰਚੇ ਆ ਤੇ ਮੌਕੇ ਦਾ ਜਾਇਜ਼ਾ ਲੈ ਰਹੇ ਹੈਗੇ ਆਪਾਂ ਤੇ ਜੋ ਬੈਸਟ ਪੋਸਿਬਲ ਅਸੀਂ ਆਪਣੇ ਵੱਲੋਂ ਅਸੀਂ ਆਪਾਂ ਕਰ ਰਹੇ ਹੈਗੇ ਆ ਤੇ ਲੋਕਾਂ 'ਚ ਵੀ ਬੜੀ ਦਹਿਸ਼ਤ ਹੈ ਜਿਹੜੇ ਲੋਕ ਇਥੇ ਆਲੇ ਦੁਲੇ ਰਹਿੰਦੇ ਸੀ ਉਹ ਵੀ ਤਕਰੀਬਨ ਏਰੀਆ ਛੱਡ ਕੇ ਹੋ ਗਏ 10-10 4 ਕਿਲੋਮੀਟਰ ਪਿੱਛੇ ਚੱਲ ਗਏ ਨੇ ਡੇਰੀਆਂ ਚੱਲ ਗਏ ਨੇ ਤੇ ਉੱਥੇ ਵੀ ਜਾ ਕੇ ਉਹਨਾਂ ਨੂੰ ਅਸੀਂ ਦੱਸ ਦੇਇਆ ਸੰਦੇਹ ਹਲਾਨ ਦੇ ਕਿ ਤੁਸੀਂ ਨਿਸ਼ਚਿੰਤ ਰਹੋ ਤੇ ਬਾਅਦ ਵਿੱਚ ਮੈਂ ਹਸਪੀਟਲ ਵੀ ਜਾ ਕੇ ਮੈਂ ਸਾਰਾ ਇੱਕ ਕੋਈ ਨਹੀਂ ਕਿੰਨੇ ਲੋਕ ਜੋ ਇੰਜਰਡ ਹੋ ਚੁੱਕੇ ਆ ਕੁਝ ਪਤਾ ਚੱਲਾ ਹੈ ਨਹੀਂ ਅਭੀ ਐਸਾ ਮੈਂ ਕੁਝ ਨਹੀਂ ਕਿਹਾ ਮੈਂ ਕੋਈ ਨੰਬਰ ਨਹੀਂ ਬਤਾ ਸਕਦਾ ਜੀ ਆਪ ਨੂੰ ਨਹੀਂ ਐਸਾ ਕੁਝ ਨਹੀਂ ਹੈ ਜੀ ਜਿਹੜਾ ਕਿਹਾ ਜਾ ਰਿਹਾ ਕਿ 5 ਤੋਂ 7 ਕੈਜ਼ੁਅਲਟੀ ਹੋਈ ਤੇ ਲੋਸੀ ਵੀ ਆਈ ਅਰਦਾਸ ਕਰਦੇ ਪ੍ਰਮਾਤਮਾ ਜੀ ਨਾ ਹੋਵੇ ਚੰਗੀ ਯਾਰ ਪਰ ਕੋਈ ਅਜੇ ਤੱਕ ਕੋਈ ਨਹੀਂ ਜਾਣਕਾਰੀ ਕਰਕੇ ਅਸੀਂ ਮੈਂ ਹਸਪੀਟਲ ਜਾ ਕੇ ਦੇਖਦੇ ਆਪਾਂ ਕਿੰਨੇ ਕੁ ਉੱਥੇ ਪਹੁੰਚੇ ਆ ਜਾਓ ਕਿੰਨੇ ਕੁ ਉੱਥੇ ਬੰਦੇ ਪਹੁੰਚੇ ਹੁਣ ਅੱਗੇ ਕਾਫੀ ਪਾ ਲਿਆ ਗਿਆ ਜੀ ਹਾਂਜੀ ਉਹ ਕੰਟਰੋਲ ਹੋ ਗਿਆ ਸਿਰਫ ਟੈਂਕਰ ਹੈਗਾ ਮੈਂ ਕਿਹਾ ਟੈਂਕਰ ਜਿੰਨੇ ਕੋ ਠੰਡਾ ਨਹੀਂ ਹੁੰਦਾ ਉਹਨੂੰ ਸਪਰੇ ਕਰਿਓ ਪਾਣੀ ਦੇ ਦਿਓ ਕਿਉਂਕਿ ਉਹਦਾ ਪਲਾਸ ਹੋਣ ਦਾ ਖਤਰਾ ਆ ਹੋਵੇ ਪਰ ਸੋਰ ਬਾਕੀ ਦਾ ਸਾਰੇ ਪਾਸੇ ਅੱਗੇ ਲੋਕਾਂ ਦਾ ਬਹੁਤ ਨੁਕਸਾਨ ਹੋਇਆ ਜੀ ਉਹਦੇ ਲਈ ਕੋਈ ਮੁਆਵਜ਼ਾ ਵਗੈਰਾ ਫਿਰ ਜੀ ਉਹ ਵੀ ਕਰਾਂਗੇ ਅਸੀਂ ਲੋਕਾਂ ਲਈ ਖੜੇ ਆ ਲੋਕਾਂ ਲਈ ਆਪਾਂ ਕਰਾਂਗੇ ਜੀ ਜੋ ਪਿੰਡ ਦੇ ਲੋਕ ਹੈ ਜਿਹੜਾ ਕੋਈ ਸੁੱਖਾ ਨਾਮ ਦਾ ਵਿਅਕਤੀ ਰਹਿੰਦਾ ਇਲੀਗਲ ਜਿਹੜਾ ਗੈਸ ਟੈਂਕਰ ਉਸੇ ਜਾ ਰਿਹਾ ਸੀ ਪੂਰੀ ਮੈਂ ਕਹਾਂਗਾ ਦੀ ਡਿਟੇਲ ਤੱਕ ਇਹਦੀ ਇਨਵੈਸਟੀਗੇਸ਼ਨ ਹੋਊਗੀ ਕਿਉਂ ਹੋਇਆ ਕਿਉਂਕਿ ਜਿਹੜੀ ਜਾਨਾ ਹੈਗੀਆਂ ਬੜੀ ਕੀਮਤੀ ਹੁੰਦੀ ਹੈਗੀ ਆ ਉਹਨਾਂ ਦੀ ਕੋਈ ਕੀਮਤ ਨਹੀਂ ਲਗਾ ਸਕਦੇ ਜਿਹਦੇ ਪਿੱਛੇ ਜਿਹੜੇ ਬੰਦੇ ਦੀ ਜਿਹੜੇ ਸ਼ਖਸੀ ਵੀ ਕੋਈ ਗਲਤੀ ਹੋਈ ਉਹਨੂੰ ਬਖਸ਼ ਨਹੀਂ ਜਾਊਗਾ ਜੀ ਥੈਂਕ ਯੂ ਥੈਂਕ ਯੂ